ਲੈ ਵੀ ਪਹਿਲਾਂ ਨਾਲੋਂ ਇਕੱਠ ਵੀ ਵੱਧ ਗਿਆ ਏ,
ਆਹਾ, ਰੌਣਕਾਂ ਵੀ ਵੱਧ ਗਈਆਂ ਲਾ ਦੀਆਂ।
ਵੱਧ ਗਿਆ ਏ। ਤੇ ਆਪਾਂ ਗੱਲ ਉੱਥੋਂ ਹੀ ਸ਼ੁਰੂ ਕਰੀਏ ਜਿੱਥੋਂ ਛੱਡ ਕੇ ਗਏ ਸੀ।
ਹਲਾ ਉੱਥੇ ਹੀ ਸ਼ੁਰੂ ਕਰ ਦਿੰਨੇ ਆ।
ਆਹਾ।
ਲੈ ਲਾ ਦੀਆਂ ਰੌਣਕਾਂ ਇੰਨੀਆਂ ਲੱਗੀਆਂ ਈ।
ਆਹੋ।
ਅੱਜ ਆ ਹਾਸੇ ਖੇਡੇ ਦੀ ਗੱਲ ਕਰਨੀ ਆ ਲਾ ਦੀਆਂ, ਕੋਈ ਰਾਜਨੀਤੀ ਦੀ ਗੱਲ ਨਹੀਂ ਕਰਨੀ।
ਆਹਾ, ਹਸਰਤ ਸ਼ਾਮ ਜੀ, ਬਹੁਤ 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 ਸਾਰਾ ਧੰਨਵਾਦ, ਬਹੁਤ ਸਾਰਾ ਮਾਣ ਸਤਿਕਾਰ ਭੇਜਦੇ ਆ।
ਆਹੋ।
ਹਾਂਜੀ।
ਆ ਮੈਂ ਕਹਿੰਦਾ ਸੀ ਪੰਡਾਲ ਪੂਰਾ ਸੱਜ ਗਿਆ।
ਆਹੋ।
ਆਲਾ ਹਾਸੇ ਠੇਠੇ ਦੀ ਗੱਲ ਕਰਨੀ ਆ, ਕੋਈ ਰਾਜਨੀਤੀ ਗੱਲ ਨਹੀਂ ਕਰਨੀ।
ਓਏ ਆਪਾਂ ਨੂੰ ਰਾਜਨੀਤੀ ਦੀ ਗੱਲ ਸੁਣਨ ਵਾਸਤੇ ਤਾਂ ਇਹ ਸੱਦਦੇ ਆ।
ਆਹੋ।
ਉਹ ਹਾਸਾ ਖੇਡਾ ਤਾਂ ਲੋਕੀ ਘਰਾਂ ਵਾਲੀਆਂ ਨਾਲ ਵੀ ਰੀਲਾਂ 'ਚ ਕਰੀ ਜਾਂਦੇ ਆ, ਘਰਾਂ ਵਾਲੀਆਂ ਨੇ ਰੀਲਾਂ ਬਣਾ ਬਣਾ ਪਾਈ ਜਾਂਦੇ ਆ।
ਸਹੀ ਗੱਲ ਹੈ। ਬਸ ਕਰ ਜਾ।
ਹਸਾਈ ਤਾਂ ਲੋਕ ਵੈਸੇ ਹੀ ਬਥੇਰਾ ਜਾਂਦੇ ਆ।
ਸਹੀ ਗੱਲ ਹੈ।
ਉਹ ਆਪਾਂ ਹਾਸੇ ਹਾਸੇ 'ਚ ਕੋਈ ਰਾਜਨੀਤੀ ਦੀ ਗੱਲ ਹੋ ਜਾਂਦੀ ਆ ਆਪਣੇ ਤੋਂ, ਤਾਂ ਹੀ ਆਪਾਂ ਨੂੰ ਇਹ ਸੱਦ ਲੈਂਦੇ ਆ।
ਉਹ ਜਮਾਂ ਸਹੀ ਗੱਲ ਹੈ। ਆਹੋ ਫਿਰ।
ਨਹੀਂ ਹੱਸਣਾ ਤਾਂ ਇਹਨਾਂ ਨੇ ਮੋਬਾਈਲ ਤੇ ਦੇਖ ਦੇਖ ਕੇ ਵੀ ਹੱਸ ਹੀ ਲੈਣਾ ਵਾ।
ਸਹੀ ਗੱਲ ਹੈ।
ਲੈ ਵੀ ਚੱਲ ਹਾਸੇ ਵਾਲੀ ਗੱਲ ਕਰਦੇ ਆ।
ਆਹੋ।
ਉਹ ਸੋਹਣਾ ਮਾਹੌਲ ਸਜਿਆ, ਖਾੜਾ ਲੱਗਾ ਹੋਇਆ।
ਆਹਾ, ਮਾਹੌਲ ਸੋਹਣਾ ਸਜਿਆ ਈ।
ਆ ਮੈਡਮ ਜੀ ਬੜੇ ਸੋਹਣੇ ਗਾਣੇ, ਮਸ਼ਹੂਰ ਗਾਣੇ ਸੁਣਾ ਕੇ ਗਏ ਆ, ਜਿਨ੍ਹਾਂ ਨੂੰ ਆਪਾਂ ਟੀਵੀਆਂ ਤੇ ਸੁਣਦੇ ਆ।
ਆ ਸਹੀ ਗੱਲ ਹੈ।
ਲੈ ਵੀ ਇੰਨਾ ਸੋਹਣਾ ਮਾਹੌਲ ਸਜਿਆ, ਇਕੱਠ ਹੋਇਆ ਵਾ।
ਆਹੋ।
ਲੈ ਮੈਂ ਤੈਨੂੰ ਆਪਦੇ ਘਰ ਪਰਿਵਾਰ ਦੀ ਗੱਲ ਸੁਣਾ ਦੇਣਾ।
ਲੈ ਘਰ ਪਰਿਵਾਰ ਦੀ ਸੁਣਾ ਦੇ ਲਾਂ ਤੇ ਕੋਈ ਰਿਸ਼ਤੇ ਦੀ ਗੱਲ ਸੁਣਾ ਦੇ।
ਹੈਗੀ ਤਾਂ ਮੇਰੀ ਨਿੱਜੀ ਗੱਲ ਆ ਜੀ, ਪਰ ਹੈਗੀ ਹਾਸੇ ਵਾਲੀ ਆ।
ਆਹੋ। ਸੁਣਾ ਦੇ ਫਿਰ।
ਉਹ ਮੇਰੀ ਚੱਲਦੀ ਸੀ ਰਿਸ਼ਤੇ ਦੀ ਗੱਲ।
ਆਹਾ, ਰਿਸ਼ਤੇ ਦੀ ਗੱਲ ਚੱਲਦੀ ਸੀ।
ਮੈਨੂੰ ਹਫ਼ਤੇ 'ਚ ਦੋ ਤਿੰਨ ਵਾਰੀ ਦੇਖਣ ਵਾਲੇ ਆ ਜਾਂਦੇ ਸੀ।
ਕਹਿੰਦੇ ਕੀ ਸੀ?
ਰੌਲਾ ਇਸ ਗੱਲ ਦਾ ਕਹਿੰਦੇ ਕੁਛ ਨਹੀਂ ਸੀ, ਕੱਲਾ ਦੇਖ ਕੇ ਹੀ ਮੁੜ ਜਾਂਦੇ ਸੀ।
ਬਸ ਕਰ ਜਾ।
ਹੋਰ ਉਹਨਾਂ ਨੇ ਕੀ ਕਹਿਣਾ ਸੀਗਾ?
ਉਹ ਬਸ ਕਰ ਲਾ।
ਰਹੀ ਗੱਲ ਹਾਸੇ ਵਾਲੀ, ਮੈਂ ਇੱਕ ਗੱਲ ਰਹਿ ਗਈ।
ਕਿਹੜੀ?
ਮੈਂ ਕਿਹਾ ਅੱਜ ਕੱਲ ਲੋਕਾਂ ਦੇ ਹਾਸੇ ਤਾਂ ਲੀਡਰ ਪਾਈ ਜਾਂਦੇ ਆ।
ਉਹ ਕਿਹੜੇ?
ਮੈਂ ਕਿਹਾ ਅੱਜ ਕੱਲ ਰਾਜਾ ਭਾਈ ਬੜਾ ਹਸਾਈ ਜਾਂਦਾ, ਨਜ਼ਾਰੇ ਹੀ ਬੰਨੀ ਬੈਠਾ ਹੈ।
ਬਸ ਕਰ।
ਮੈਂ ਕਿਹਾ ਜੇ ਹੱਸਣਾ ਹੁੰਦਾ ਤੇ ਉਹਦੇ ਭਾਸ਼ਣ ਸੁਣੀ ਚੱਲੋ, ਚੁਟਕਲੇ ਹੀ ਜਾਂਦੇ ਰਹੇ।
ਸਹੀ ਗੱਲ ਹੈ। ਉਹ ਬਸ ਕਰ ਜਾ।
ਉਹ ਬਾਈ ਅੱਜ ਕੱਲ ਚੰਗੀਆਂ ਚੀਜ਼ਾਂ ਖਾਂਦੇ ਆ।
ਆਹ ਚੰਗੀਆਂ ਖਾਂਦਾ ਕੀ ਹੈ?
ਮੈਂ ਕਿਹਾ ਫਲ ਫਰੂਟ ਖਾਂਦਾ ਏ।
ਕਿਹੜਾ ਫਲ ਖਾਂਦਾ?
ਰਾਜਾ ਬਾਈ ਅੱਜ ਕੱਲ ਕੇਲੇ ਬਾਹਲੇ ਖਾਂਦਾ ਏ, ਤਾਂ ਉਹਨਾਂ ਦੀ ਜ਼ਬਾਨ ਤਿਲਕ ਜਾਂਦੀ ਏ।
ਹਲਾ ਉਹ ਕਦ?
ਪਤਾ ਨਹੀਂ ਕਿਹੜੀ ਗੱਲ ਕਿਵੇਂ ਬੋਲੀ ਆ।
ਬਸ ਕਰ ਜਾ।
ਮੈਂ ਅੱਜ ਹੀ ਸੁਣੀ ਜਾਂਦਾ ਸੀ।
ਕੀ ਕਹਿੰਦਾ?
ਕਹਿੰਦਾ 12 ਛਾਤੀਆਂ ਗੋਲੀ ਚ ਮਾਰੀਆਂ, 12 ਛਾਤੀਆਂ ਗੋਲੀ ਚ ਮਾਰੀਆਂ।
ਬਸ ਕਰ ਜਾ।
ਚੱਲ ਰਾਜਨੀਤੀ ਦੀ ਗੱਲ ਨਹੀਂ ਕਰਦੇ।
ਆ ਛੱਡ ਦੇ ਰਾਜਨੀਤੀ ਦੀ ਗੱਲ।
ਲੈ ਵੇਖਣ ਵਾਲੇ ਆਉਂਦੇ ਸੀ।
ਆਹੋ, ਕਹਿੰਦੇ ਕੀ ਸੀ?
ਰੌਲਾ ਇਸ ਗੱਲ ਦਾ ਕਹਿੰਦੇ ਕੁਛ ਨਹੀਂ ਸੀਗੇ।
ਆ ਲਾਂਤੀਆ, ਤੂੰ ਬੋਲਦਾ ਹੀ ਬਾਹਲਾ।
ਮੈਥੋਂ ਵੱਧ ਬੋਲਿਆ ਜਾਂਦਾ, ਇਸੇ ਕਰਕੇ ਮੈਨੂੰ ਦੋ ਵਾਰੀ ਦੇਖਦੇ ਸੀ।
ਅੱਛਾ। ਹਲਾਓ ਕਿਵੇਂ?
ਪਹਿਲਾਂ ਮੈਨੂੰ ਘਰੇ ਬਹਿ ਕੇ ਦੇਖਦੇ ਸੀ, ਦੂਜੀ ਵਾਰੀ ਗਲੀ 'ਚ ਖੜ ਕੇ ਕਹਿੰਦੇ ਬਾਹਰ ਨਿਕਲ, ਅਸੀਂ ਤੈਨੂੰ ਦੇਖਦੇ ਆ।
ਤੇ ਦੂਜੀ ਵਾਰੀ?
ਦੋ ਦੋ ਵਾਰੀ ਦੇਖਦੇ ਸੀਗੇ, ਮੂੰਹ ਦਿਖਾਈ ਇੱਕ ਵਾਰੀ ਨਹੀਂ ਸੀ ਹੁੰਦੀ।
ਬਸ ਕਰ ਜਾ। ਬਸ ਕਰ ਜਾ।
ਹੋਰ ਕੀ ਸੀ ਦੱਸ ਭਾਈ, ਸਾਨੂੰ ਸੁਰਾਂ 'ਚ ਕਰ ਰਿਹਾ ਲੱਗਦਾ ਆ, ਅਸੀਂ ਸੁਰ 'ਚ ਹੀ ਆ, ਪਰ ਆ ਥੋੜੀ ਜਿਹੀ ਆਵਾਜ਼ ਘੱਟ ਰੱਖ ਲਾ।
ਦੁਰ ਫਿੱਟੇ ਮੂੰਹ। ਬਸ ਕਰ ਜਾ। ਸਹੀ ਗੱਲ। ਉਹ ਦੁਰ ਫਿੱਟੇ ਮੂੰਹ।
ਲੈ ਹੋਰ ਸੁਣ ਲੈ।
ਉਹ ਹੋਰ ਸੁਣਾਵੇ, ਗੱਲ ਬਣੀ ਕਿ ਨਹੀਂ?
ਉਹ ਮੇਰੇ ਵਿਚੋਲੇ ਨੇ ਰਿਸ਼ਤਾ ਲੈ ਆਂਦਾ।
ਆ ਰਿਸ਼ਤਾ ਲੈ ਆਂਦਾ।
ਕੁੜੀ ਵਾਲੇ ਮੈਨੂੰ ਕਰਕੇ ਜੀ ਪਸੰਦ।
ਆਹ ਪਸੰਦ ਕਰ ਗਏ।
ਕਹਿੰਦੇ ਜੀ ਮੁੰਡਾ ਸਾਨੂੰ ਪਸੰਦ, ਕੰਮ ਦੱਸੋ ਕਰਦਾ ਕੀ ਹੈ?
ਬਈ ਕੰਮ ਤਾਂ ਦੱਸਣਾ ਹੀ ਪੈਣਾ, ਕੰਮ ਦੱਸੋ ਕੀ ਕਰਦਾ?
ਭਾਈ ਸਾਡੇ ਘਰਦਿਆਂ ਨੇ ਦੱਸਤਾ ਮੁੰਡੇ ਨੇ ਐਮਏ ਕੀਤੀ ਆ ਥੀਏਟਰ ਦੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ, ਫਿਲਮਾਂ 'ਚ ਕੰਮ ਕਰਦਾ ਤੇ ਨਾਟਕ ਕਰਦਾ।
ਆਹੋ। ਆ ਤੇ ਕੁੜੀ ਵਾਲੇ ਕੀ ਕਹਿੰਦੇ?
ਕੁੜੀ ਵਾਲੇ ਕਹਿੰਦੇ ਨਾਟਕ ਸਾਡੀ ਕੁੜੀ ਬਥੇਰੇ ਕਰ ਲੈਂਦੀ ਆ।
ਹੁਣੇ 150 ਕਰਕੇ ਦਿਖਾ ਦੂਗੀ।
ਸਹੀ ਗੱਲ ਆ।
ਇਹ ਤਾਂ ਰਹਿੰਦੀ ਇੰਸਟਾਗ੍ਰਾਮ ਤੇ ਆ, ਇਹਦੀਆਂ ਰੀਲਾਂ ਬੜੀਆਂ ਚੱਲਦੀਆਂ, 12-13 ਹਜ਼ਾਰ ਇਹਦੇ ਫੋਲੋਅਰ ਵੀ ਆ।
ਬਸ ਕਰ ਜਾ। ਉਹ ਫਿੱਟੇ ਮੂੰਹ। ਉਹ ਬਸ ਕਰ ਜਾ ਲਾਂਤੀਆ, ਫਿਰ ਤੁਸੀਂ ਕੀ ਕੀਤਾ?
ਕਰਨਾ ਛਿੱਕੂ ਸੀ, ਆਉਂਦੇ ਹੋਏ ਕੁੜੀ ਨੂੰ ਫੋਲੋ ਕੀਤਾ, ਹੁਣ ਉਹਦੀਆਂ ਰੀਲਾਂ ਦੇਖੀ ਦੀਆਂ, ਸਾਡਾ ਵਧੀਆ ਟਾਈਮ ਪਾਸ ਹੋ ਜਾਂਦਾ।
ਬਸ ਕਰ ਜਾ। ਉਹ ਫਿੱਟੇ ਮੂੰਹ।
ਅਸੀਂ ਕਿਹੜਾ ਨੌਕਰੀ ਤੇ ਲੱਗੇ, ਵਿਹਲੇ ਹੀ ਆ।
ਉਹ ਬਸ ਕਰ ਜਾ।
ਆਹ ਸਰਕਾਰ 4 ਸਾਲ ਹੋ ਗਏ ਬਣ ਕੇ ਇਹਨਾਂ ਨੇ ਨੌਕਰੀਆਂ ਕੱਢੀਆਂ ਹੀ ਨਹੀਂ, ਅਸੀਂ ਬਸ ਰੀਲਾਂ ਵੇਖਣ ਜੋਗੇ ਹੀ ਆ।
ਆ ਸਹੀ ਗੱਲ ਆ। ਉਹ ਬਸ ਕਰ ਜਾ ਲਾਂ।